ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੂੰ ਵਧੀਆ ਹੋਵੋਗੇ। ਤੁਹਾਨੂੰ ਵੀ ਪਤਾ ਕਿ ਆਪਾਂ ਮੈਰਿਜ ਤੇ ਜਾਣਾ ਤੇ ਤਿਆਰੀਆਂ ਆਪਣੀ ਸ਼ੁਰੂ ਹੋ ਗਈਆਂ ਤੇ ਅੱਜ ਆਪਾਂ ਤਿਆਰੀਆਂ ਕਰਨ ਲੱਗੇ ਆ ਤੇ ਮਹਿੰਦੀ ਵਗੈਰਾ ਲਵਾਉਣ ਲੱਗੇ ਆ, ਕੈਰਾਟਿਨ। ਤੇ ਅੱਜ ਆਪਾਂ ਸਲੂਨ ਤੇ ਜਾ ਰਹੇ ਹਾਂ, ਦੀਪ ਵਰਗੇ ਉੱਥੇ ਹੈਗੇ ਨੇ ਤੇ ਮੈਨੂੰ ਬਠਿੰਡੇ ਤੋਂ ਸਲੂਨ ਛੱਡਣਗੇ ਤੇ ਆਪਾਂ ਸਲੂਨ ਜਾ ਰਹੇ ਹਾਂ ਤੇ ਮਿਲਦੇ ਹਾਂ ਜੀ ਫਿਰ ਉੱਥੇ ਜਾ ਕੇ। ਬੱਸ ਤੇ ਜਾਣਾ ਪੈਣਾ ਫਿਲਹਾਲ ਤਾਂ, ਤੇ ਬੱਸ ਤੇ ਜਾ ਕੇ ਫਿਰ ਅਸੀਂ ਉੱਥੇ ਪਹੁੰਚਦੇ ਹਾਂ, ਫਿਰ ਤੁਹਾਨੂੰ ਕਰਦੇ ਹਾਂ ਅੱਗੇ ਦਿਖਾਉਂਦੇ ਹਾਂ। ਬਾਏ। ਚੰਗਾ ਮੰਮਾ ਨੂੰ ਮਿਲ, ਬਾਏ।
ਪੈਸੇ
ਹੈਗੇ ਮੇਰੇ ਕੋਲੇ। ਬਾਏ ਮਮਾ, ਬਾਏ ਦੀਦੀ। ਚਲੋ ਮੈਂ ਕਿਹਾ ਉਦੋਂ ਜਾਈ। ਚੰਗਾ ਚੰਗਾ ਮੈਂ ਬਾਏ ਬੀਬੀ, bye.
Bye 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 bye.
ਮੈਂ ਸਲੂਨ ਚੱਲੇ, ਤੁਸੀਂ ਆ ਜਾਓ ਚੰਗਾ ਬਠਿੰਡੇ।
ਚੰਗਾ।
ਮੈਂ ਬੱਸ ਚੜ੍ਹਨ ਲੱਗੀ, ਮੈਨੂੰ ਜਲਦੀ ਆ ਥੋੜੀ।
ਠੀਕ ਆ, ਠੀਕ ਆ, ਠੀਕ ਆ।
ਲਓ ਤੇ ਆ ਆਪਣਾ ਪਿੰਡ ਆ ਤੇ ਹੁਣ ਆਪਾਂ ਚੱਲੇ ਆ ਬਠਿੰਡੇ ਜੀ। ਅੱਜ ਆਪਾਂ ਚੱਲੇ ਆ ਦੀਦੀ, ਬਾਏ। ਆ ਮੇਰੇ ਵੱਡੇ ਚਾਚਾ ਜੀ ਹੋਣ ਵਾਲੇ, ਆਪਾਂ ਉਹਨਾਂ ਦਾ ਵਿਆਹ ਦਾ ਵਲੌਗ ਦਿਖਾਵਾਂਗੇ। ਠੀਕ ਹੈ ਦੀਦੀ, ਬਾਏ। ਓਕੇ, ਮੈਂ ਚੱਲੀ ਆ ਜੀ। ਜਾਕਟ ਪਰ ਲੱਗ ਸੀ ਆ ਨੀ ਮੰਮੀ।
ਵਹੀ ਪਾ ਜਾ ਹੁਣ।
ਆਪਾਂ ਬੱਸ ਸਟੈਂਡ ਪਹੁੰਚ ਚੁੱਕੇ ਆ।
ਰੋਟੀ ਖਾ ਲੈਂਦਾ ਬਰਕੀ।
ਹੈਲੋ, ਕੀ ਹੋਇਆ ਤੁਹਾਨੂੰ? ਆ ਮੇਰਾ ਛੋਟਾ ਭਰਾ ਜੀ, ਚਾਚੇ ਵਾਲਾ।
ਕੁਛ ਨਹੀਂ ਹੋਣਾ। ਬੁਖਾਰ ਹੋਇਆ ਪਿਆ।
ਹਾਏ ਮੰਮੀ, ਕਿਵੇਂ ਆ?
ਠੀਕ ਆ।
ਹਾਂ, ਬੱਸ ਸਟੈਂਡ ਪਹੁੰਚ ਚੁੱਕੇ ਆ, ਸਰਕਾਰੀ ਹਸਪਤਾਲ। ਉੱਥੇ ਆਪਾਂ ਸੁਖਮ ਸਲੂਨ ਪਹੁੰਚ ਚੁੱਕੇ ਆ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ?
ਹੈਲੋ। ਵਧੀਆ, ਤੁਸੀਂ ਦੱਸੋ?
ਹੋਰ ਠੀਕ ਆ? ਐਨੀ ਲੇਟ ਆਏ?
ਹਾਂ, ਵਧੀਆ। ਹੋਰ ਲੇਟ ਹੋ ਗਈ ਬਸ, ਵੀਡੀਓ ਬਣਾ।
ਦੇਖੋ ਜੀ, ਸਾਨੂੰ ਬੁਲਾ ਕੇ ਆਪ ਖੁਦ ਲੇਟ ਹੋ ਗਿਆ। ਹੋਰ ਠੀਕ ਰਹਿੰਦੇ ਹੋ? ਇਹ ਦੀਦੀ ਆ ਜੀ ਸਲੂਨ ਵਾਲੇ, ਆਪਾਂ ਇਹਨਾਂ ਕੋਲ ਆਏ ਅੱਜ ਟ੍ਰੀਟਮੈਂਟ ਲੈਣ।
ਹਾਂਜੀ, ਵਧੀਆ, ਠੀਕ, ਤੁਸੀਂ?
ਵਧੀਆ ਕਰੋਗੇ ਨਾ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਆਪਾਂ ਦਿਖਾਉਣੇ ਤੁਹਾਨੂੰ ਨੈਕਸਟ ਵਲੌਗ 'ਚ। ਆਪਾਂ ਦੀਦੀ ਕੋਲ ਆ ਚੁੱਕੇ ਸੀ, ਆਪਾਂ ਦੀਦੀ ਕੋਲ ਆ ਚੁੱਕੇ ਸੀ। ਦੀਦੀ ਲੈ ਕੇ ਆਏ ਸਮੋਸੇ ਤੇ ਹੁਣ ਆਪਾਂ ਪੀਣ ਲੱਗੇ ਚਾਹ। ਇਹ ਦੀਦੀ ਦੇ ਸਟੂਡੈਂਟ ਸਾਰੇ, ਸਾਰਿਆਂ ਨੂੰ ਵਰਕ ਵਧੀਆ ਆਉਂਦਾ ਕਹਿੰਦੇ, ਤੇ ਆਪਾਂ ਵੀ ਇਹਨਾਂ ਟ੍ਰੀਟਮੈਂਟ ਲੈਂਦੇ ਆ ਤੇ ਟ੍ਰੀਟਮੈਂਟ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਲੱਗਿਆ ਇਹਨਾਂ ਦਾ ਕੰਮ। ਤੇ ਕੰਮ ਇਹਨਾਂ ਦਾ ਬਹੁਤ ਵਧੀਆ, ਦੇਖੋ ਤੇ ਪਤਾ ਲੱਗ ਹੀ ਜਾਂਦਾ। ਬਾਕੀ ਇਹ ਦੀਦੀ ਸਲੂਨ ਵਾਲੇ ਆ, ਬਾਕੀ ਇਹਨਾਂ ਦੇ ਸਟੂਡੈਂਟ ਨਾ।
ਹਾਂਜੀ ਹਾਂਜੀ।
ਕੰਮ ਤੁਹਾਨੂੰ ਸਾਰਿਆਂ ਨੂੰ ਆਉਂਦਾ?
ਹਾਂਜੀ।
ਅੱਜ ਆਪਾਂ ਇਹਨਾਂ ਤੋਂ ਸੇਵਾ ਕਰਾਉਣੀ ਹੈ ਪੂਰੀ, ਕਰੋਗੇ ਨਾ?
ਕੋਈ ਗੱਲ ਨਹੀਂ, ਕਰ ਦਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਆਪਾਂ ਹੁਣ ਚਾਹ ਪੀਣ ਲੱਗੇ ਆ, ਬਾਅਦ ਚ ਕਰਾਉਣੇ ਹੈਡ ਵਾਸ਼। ਕੱਲ ਨੂੰ ਆਪਾਂ ਵਿਆਹ ਤੇ ਜਾਣਾ ਤੇ ਟ੍ਰੀਟਮੈਂਟ ਲਾਣੇ ਬਹੁਤ ਜ਼ਰੂਰੀ ਆ, ਤੁਹਾਨੂੰ ਵੀ ਪਤਾ ਸੋਹਣੇ ਲੱਗਣੇ ਚਾਹੀਦੇ ਆ। ਹਾਂਜੀ, ਹੁਣ ਮਿਲਦੇ ਆਪਾਂ ਨੈਕਸਟ। ਲਓ ਜੀ, ਹੁਣ ਆਪਾਂ ਪੈਡੀਕਿਉਰ ਕਰਾਉਣ ਲੱਗੇ ਆ, ਬੈਠ ਗਏ ਆ ਸਲੂਨ 'ਚ।
ਹਾਂ, ਚਲੋ
ਹਾਂਜੀ, ਆਪਣਾ ਫੇਸ਼ੀਅਲ ਹੋ ਗਿਆ ਸੀ ਡਨ, ਆਪਾਂ ਫੇਸ਼ੀਅਲ ਕਰਾ ਲਿਆ, ਪੈਡੀਕਿਉਰ ਵੀ ਕਰਾ ਲਿਆ, ਪੈਰ ਵੀ ਸੋਹਣੇ ਲੱਗਣ ਲੱਗ ਗਿਆ।
ਹੈਲੋ, ਸਹੀ ਤੋਂ
ਤੇ ਹੁਣ ਆਪਾਂ ਲਵਾਉਣ ਲੱਗੇ ਆ ਮਹਿੰਦੀ, ਮਹਿੰਦੀ ਲਈ ਰੈਡੀ ਹੋ ਗਿਆ।
ਕੌਣ ਨੇ?
ਤੇ ਦੀਦੀ ਦਾ ਟ੍ਰੀਟਮੈਂਟ ਵਧੀਆ ਲੱਗਿਆ, ਕੰਮ ਬਹੁਤ ਵਧੀਆ ਇਹਨਾਂ ਦਾ। ਤੇ ਹੁਣ ਆਪਾਂ ਮਹਿੰਦੀ ਲਵਾਉਣ ਲੱਗੇ ਆ ਜੀ।
ਹਾਂਜੀ।
ਜੀ ਆਪਣੇ ਦੀਦੀ ਮਹਿੰਦੀ ਲਾਉਣ ਲੱਗੇ, ਰੈਡੀ ਹੋ ਗਏ ਆ।
ਆ ਬਸ ਇੱਥੇ ਰੱਖੋ, ਮੈਂ ਕਿਤੇ ਮੈਨੂੰ ਮੇਰੀਆਂ ਨਹੀਂ ਉਹ ਕਲਾਇੰਟ ਸਹੀ ਆ। ਉਹ ਮੈਂ ਪਿੱਛੇ ਤਾਂ ਨਹੀਂ ਆਈ ਜਾਂਦੀ, ਟੱਪੀ ਤੇ ਜਾਂਦੀ ਹੋਣੀ ਆ।
ਠੀਕ ਹੈ, ਬਣ ਗਈ। ਹਾਂਜੀ, ਆਪਾਂ ਹੁਣ ਮਹਿੰਦੀ ਵੀ ਲਵਾ ਲਈ, ਆਪਣਾ ਫੇਸ਼ੀਅਲ ਵੀ ਹੋ ਗਿਆ ਤੇ ਆਪਾਂ ਟ੍ਰੀਟਮੈਂਟ ਲਾ ਲਿਆ ਤੇ ਮਹਿੰਦੀ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਣੀ ਮੈਰਿਜ ਤੇ ਹੁਣ ਆਪਾਂ ਮੈਰਿਜ ਤੇ ਜਾਵਾਂਗੇ। ਤੇ ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਮਹਿੰਦੀ ਕਿੱਦਾਂ ਲੱਗੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੀਰਥ ਵੱਲ ਫਿਰ ਤੀਰਥ thank you ਜੋ ਮੈਨੂੰ ਇੰਨਾ ਵਧੀਆ ਟ੍ਰੀਟਮੈਂਟ ਦਿੱਤਾ, ਵਧੀਆ ਫੇਸ਼ੀਅਲ ਸਾਰੇ ਲੋਕ ਵਧੀਆ ਦਿੱਤੇ।
ਮੇਰੇ ਵੱਲੋਂ।
ਤੇ ਆਪਾਂ ਸੋਚਾਂਗੇ ਵਿਆਹ ਤੋਂ ਪਹਿਲਾਂ ਵੀ ਆਵਾਂਗੇ ਇੱਕ ਵਾਰੀ। ਤੇ ਮੈਨੂੰ ਉਹਨਾਂ ਦੀ ਮਹਿੰਦੀ ਬਹੁਤ ਵਧੀਆ ਲੱਗੀ। ਤੇ ਹੁਣ ਆਪਾਂ ਜਾ ਰਹੇ ਹਾਂ, ਟਾਈਮ ਕਾਫੀ ਹੋ ਗਿਆ, ਛੇ ਵੱਜ ਚੁੱਕੇ ਆ ਤੇ ਘਰ ਨੂੰ ਲੇਟ ਹੋ ਰਹੇ ਆ। ਠੀਕ ਹੈ, ਤੇ ਆਪਾਂ ਫਿਰ ਮਿਲਦੇ ਹਾਂ। ਓਕੇ, ਬਾਏ।
ਠੀਕ ਹੈ, ਓਕੇ ਜੀ, ਬਾਏ।
ਤੇ ਹੁਣ ਆਪਣਾ ਨੈਕਸਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.